ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ, ਕੋਟਕਪੂਰਾ ਸ਼ਹਿਰ ਫਰੀਦਕੋਟ ਜ਼ਿਲ੍ਹੇ ਦੀ ਤਹਿਸੀਲ ਹੈ। ਇਸ ਸ਼ਹਿਰ ਦੇ ਵਿੱਚੋਂ ਮੁਹੱਲਾ ਪ੍ਰੇਮ ਨਗਰ, ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਇਹ ਵੀਰ ਵੀ ਵਪਾਰ ਦਾ ਕੰਮ ਕਰਦਾ ਤੇ ਬਹੁਤ ਪੁਰਾਣਾ ਹੀ ਵਪਾਰ ਹੈ। ਗਾਵਾਂ ਹਰ ਰੋਜ਼ ਵਿਕਰੀ ਵਾਲੀਆਂ ਹੁੰਦੀਆਂ, ਨਗ ਕਾਫੀ ਹੁੰਦੇ ਆ। ਜੇ ਕੋਈ ਵੀਰ ਗੱਭਣ ਖਰੀਦਣਾ ਚਾਹੁੰਦਾ, ਇੱਥੇ ਗੱਭਣ ਵੀ ਮਿਲ ਜਾਂਦੀ, ਤੇ ਜੇ ਕਿਸੇ ਨੇ ਤਾਜ਼ੀ ਸੂਈ ਗਾਂ ਲੈਣੀ ਹੈ ਤਾਂ ਉਹ ਵੀ ਇੱਥੋਂ ਵਿਕਰੀ ਵਾਲੀ ਮਿਲ ਜਾਂਦੀ ਹੈ। ਇੱਕ ਗਾਂ ਹਜੇ ਕੁਝ ਮਿੰਟ ਪਹਿਲਾਂ ਹੀ ਸੂਈ ਹੈ, ਜੇਰ ਹਜੇ ਇਹਦੀ ਪੈਣ ਵਾਲੀ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਤਾਜ਼ੀ ਸੂਈ ਵੀ ਚੰਗੀ ਤਿਆਰ ਹੋਈ ਵੀ ਗਾਂ, ਤੇ ਦੋ ਗਾਵਾਂ ਇਸ ਸਾਈਡ ਤੇ ਗੱਭਣ ਖੜੀਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਜਿੱਥੋਂ ਵੀ ਖਰੀਦਦੇ ਹੋ, ਤਸੱਲੀ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰ ਲਿਆ ਕਰੋ। ਨੰਬਰ ਸਿੱਧਾ ਮਾਲਕ ਦਾ ਸਕਰੀਨ ਉੱਤੇ ਚੱਲੂਗਾ ਤੇ ਪਸ਼ੂ ਤੁਸੀਂ ਆ ਕੇ ਆਪਦੀ ਸਮਝ ਨਾਲ ਖਰੀਦੋਗੇ। ਆਓ ਪਹਿਲੇ ਨੰਬਰ ਵਾਲੀ ਗਾਂ ਤੋਂ, ਇਸ ਤੋਂ ਸ਼ੁਰੂਆਤ ਕਰਦੇ ਹਾਂ। ਵਾਈਟ ਰੰਗ ਦੀ ਇਹ ਵੈੜ ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸਿਓ ਵੀਰੇ।
ਨਾਮ ਮੋਨੂ ਹੈ ਜੀ।
ਮੋਨੂ ਬਾਈ, ਹਰ ਰੋਜ਼ ਆਈ ਜਾਂਦੇ ਪਸ਼ੂ ਤਾਂ ਵਿਕਰੀ ਵਾਲੇ?
ਹਾਂਜੀ ਹਾਂਜੀ, ਗਰਮੀ ਕਰਕੇ ਬਸ ਜਿਵੇਂ ਇੱਕ ਦੋ ਲਿਆਉਣੇ ਆ ਤੇ ਵੇਚ ਦਿੰਨੇ ਆ ਜੀ।
ਠੀਕ ਹੈ। ਅੱਛਾ ਬਾਈ, ਇਹ ਤੋਂ ਸ਼ੁਰੂਆਤ ਕਰਨੀ ਹੈ। ਕਿੰਨਵਾਂ ਸੂਆ ਸੂ?
ਇਹ ਪਹਿਲਾ ਸੂਆ ਸੂਣਾ ਜੀ।
ਕਿੰਨੇ ਦਿਨ ਲਊ ਹਜੇ?
ਦਿਨ ਤਾਂ ਉਹਨਾਂ ਦੇ ਮਾਲਕਾਂ ਦੇ ਦੱਸਣ ਮੁਤਾਬਕ 29 ਤਰੀਕ ਨੂੰ ਕਹਿੰਦੇ ਜੀ ਦਿਨ ਪੂਰੇ ਆ।
29 ਨੂੰ ਪੂਰੇ ਸੀ, ਅੱਜ 24 ਤਰੀਕ ਹੈ।
ਹਾਂਜੀ ਹਾਂਜੀ।
5 ਦਿਨ ਹਜੇ ਪਏ ਆ ਦਿਨ ਪੂਰੇ ਹੋਣ 'ਚ।
ਹਾਂਜੀ।
ਕੀ ਡਿਮਾਂਡ ਰਹਿਣੀ ਮੋਨੂ ਬਾਈ?
ਡਿਮਾਂਡ ਇਹਦੀ 1,45,000 ਰੁਪਈਆ ਜੀ।
ਤੋਰ ਗਏ ਇਹਨੂੰ ਆਪਾਂ।
ਹਾਂਜੀ।
ਦੋਸਤੋ, ਰੇਟ 1,45,000 ਹੈ। ਹਾਈਟ ਸੋਹਣੀ ਹੈ, ਲੈਂਥ ਚੰਗੀ ਹੈ ਤੇ ਰੰਗ ਰੂਪ ਬਿਊਟੀ ਜਿਹੜੀ ਉਹ ਬਹੁਤ ਸੋਹਣੀ ਹੈ ਜੀ। HF ਨਸਲ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਅੱਗੋਂ ਪਿੱਛੋਂ ਬੜਾ ਸੋਹਣਾ ਹੈ। ਸਟਰਕਚਰ ਦੇਖੋ ਕਰਮਾਂ ਵਾਲੀ ਦਾ। ਹਜੇ 5 ਦਿਨ ਪਏ ਆ, ਪਰ ਫਿਰ ਵੀ ਗਰਮੀ ਕਰਕੇ ਜੇ ਪਹਿਲਾਂ ਵੀ ਸੂ ਪਏ, ਤਿਆਰੀ ਵੱਲੋਂ ਕੋਈ ਕਮੀ ਨਹੀਂ ਗੀ। ਪੀ ਲੈਂਦੇ ਪਾਣੀ ਪੀਂਦੀ ਹੈ। ਸੋ ਦੇਖੋ ਇਹਦਾ ਢਾਂਚਾ ਦੱਸੋ ਵੈੜ ਦਾ, ਬਿਲਕੁਲ ਉੱਤੋਂ ਤੁਹਾਨੂੰ ਇਹ ਸਿੱਧੀ ਨਜ਼ਰ ਆਊਗੀ। ਹੱਥੀਂ ਚੁਆਈ ਵਾਲਾ ਥਣ ਗੁਲਾਬੀ ਰੰਗ ਦਾ ਹੈ। ਬਾਈ ਫੇਰ ਮੋੜੋ ਇੱਕ ਵਾਰ। 1,45,000 ਰੇਟ ਹੈ। ਹੱਥੀਂ ਬਹੁਤ ਵਧੀਆ ਮਿਲਕਿੰਗ ਹੋਊਗੀ, ਇਦਾਂ ਦਾ ਇਹਦਾ ਥਣ ਦਾ ਸਾਈਜ਼ ਹੈ। ਸੋ ਇਹ ਪਹਿਲਣ ਵੈੜ ਸੂਗੀ ਦੱਸੋ, ਦਿਨ ਹਜੇ ਲੈ ਸਕਦੀ ਹੈ 5-4 ਸੂਣ ਚ, ਪਹਿਲਾਂ ਵੀ ਸੂ ਸਕਦੀ ਹੈ, ਪਰ ਅੱਜ ਦਾ ਰੁੱਖ ਵੀ ਬੜਾ ਸੋਹਣਾ ਇਹਦੇ ਹਵਾਨੇ ਦਾ। ਬਰੀਡ ਕੁਆਲਿਟੀ ਦੇਖਿਓ ਵੈੜ ਦੀ, ਫੇਸ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਵੈੜ ਹੈ। ਥਣ ਬਾਰੇ ਮੈਂ ਗੱਲ ਕੀਤੀ ਸੀ ਤਾਂ ਕੋਲੋਂ ਤੁਸੀਂ ਦੇਖੋ ਇਹਦਾ ਹੱਥੀਂ ਚੁਆਈ ਵਾਲਾ, ਤੇ ਅਗਾੜੀ ਵੀ ਨੋਟ ਕਰ ਲਿਓ, ਕਾਫੀ ਚੰਗੀ ਅੱਗੋਂ ਹਵਾਨੇ ਦੀ ਬਣਤਰ ਹੈ, ਪਿਛਾਂਹ ਨੂੰ ਵੀ ਹਵਾਨਾ ਸੋਹਣਾ ਕੱਢਦੀ ਹੁੰਦੀ ਹੈ। ਲੈ ਚੱਲਿਓ ਬਈ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ ਦੱਸੋ ਬਾਈ ਕੋਲੋਂ। 1,45,000 ਇਹਦਾ ਜਿਹੜਾ ਉਹ ਰੇਟ ਰੱਖਿਆ, ਮਾਣ ਤਾਣ ਵਿੱਚੋਂ ਹੋ ਜਾਣਾ ਕਿਉਂਕਿ ਫਿਕਸ ਨਹੀਂ ਹੁੰਦੇ ਰੇਟ ਜਿਹੜੇ ਡਿਮਾਂਡ ਰੱਖੀ ਜਾਂਦੀ ਹੈ। ਤੁਸੀਂ ਗੱਲਬਾਤ ਕਰਨੀ ਹੁੰਦੀ ਹੈ। ਸੌਦੇ ਹਮੇਸ਼ਾ ਕੋਲ ਆ ਕੇ ਕਰਿਆ ਕਰੋ, ਇਹਦੇ ਨਾਲ ਪਸ਼ੂ ਵੀ ਸਮਝ ਆ ਜਾਂਦਾ।
2 ਨੰਬਰ ਤੇ ਜਿਹੜੀ ਗਾਂ ਦਿਖਾਉਣੀ ਆ, ਹਵਾਨੇ ਦੀ ਚੌੜਾਈ ਇਹਦੀ ਹੁਣੇ ਹੀ ਦੇਖ ਲਓ, ਸੋਹਣੀ ਖੜ ਗਈ ਇਹ ਤੇ ਹਵਾਨਾ ਕਲੀਅਰ ਦਿਖਾ ਰਹੀ ਹੈ। ਮੋਨੂ ਬਾਈ, ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਸੂਗੀ ਐਤਕੀ।
ਠੀਕ ਹੈ, ਕਿੰਨਾ ਕੁ ਚਿਰ ਲੈ ਸਕਦੀ ਹੈ ਹਜੇ?
ਦਿਨ ਜੀ ਇਹਦੇ ਦੱਸਦੇ ਤਾਂ 27 ਤਰੀਕ ਨੂੰ ਆ, ਬਾਕੀ ਗਰਮੀ ਕਰਕੇ ਪਤਾ ਕੋਈ ਨਹੀਂ ਜੀ ਕਿੰਨੇ ਦਿਨ ਲੈ ਜੇ।
ਠੀਕ ਹੈ। ਅੱਛਾ, ਇਹਦੀ ਡਿਮਾਂਡ ਕੀ ਰਹੂਗੀ ਬਾਈ?
ਇਹਦਾ 140 ਜੀ।
1,40,000 ਰੇਟ ਹੈ ਦੋਸਤੋ ਇਹਦਾ। 2 ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਹਵਾਨਾ ਪੂਰਾ ਤਣਿਆ ਹੋਇਆ। ਇਹ ਤੋਂ ਅੰਦਾਜ਼ਾ ਹੀ ਹੁੰਦਾ ਵੀ ਹੋ ਸਕਦਾ ਇੱਕ ਦੋ ਕੁ ਦਿਨਾਂ ਵਿੱਚ ਹੀ ਬੱਚੇ ਨੂੰ ਜਨਮ ਦੇ ਦੇ। ਬਾਕੀ ਖੈਰ ਪਤਾ ਨਹੀਂ ਹੁੰਦਾ ਪਸ਼ੂ ਦਾ, ਵੱਧ ਵੀ ਦਿਨ ਲੈ ਸਕਦਾ। ਸੋ ਇਹਦਾ ਢਾਂਚਾ ਤੁਸੀਂ ਹੁਣ ਦੇਖ ਲਓ, ਹਵਾਨਾ ਪੱਟਾਂ ਦੇ ਸੰਨ 'ਚ ਇੰਨਾ ਕੁ ਟਾਈਟ ਹੈ ਵੀ ਇਹ ਲੱਤਾਂ ਖੋਲ੍ਹ ਕੇ ਹੀ ਤੁਰੂਗੀ ਗਾਂ, ਫਿਟਿੰਗ ਵਾਲਾ ਹਵਾਨਾ ਇਹਦਾ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਪਹਿਲੀ ਗਾਂ ਵਾਂਗੂ ਨਰੋਆ ਥਣ ਲੱਗਾ, ਸੋਹਣਾ ਥਣ ਦਾ ਸਾਈਜ਼। 1,40,000 ਰੇਟ ਹੈ। ਕਾਫੀ ਟਾਈਮ ਬਾਅਦ ਇਸ ਵੀਰ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ। ਮੋੜੋ ਬਈ। ਬਾਕੀ ਰੇਟ ਜਿਹੜੇ ਉਹ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਮੌਕੇ ਤੇ ਕੁਛ ਮਾਣ ਤਾਣ ਹੋ ਜਾਣਾ ਹੁੰਦਾ, ਤੁਹਾਨੂੰ ਪਸ਼ੂ ਜਚਣਾ ਚਾਹੀਦਾ, ਆਪਦੇ ਜੱਚਦੇ ਦੇ ਹਿਸਾਬ ਤੇ ਤੁਸੀਂ ਕੀਮਤ ਲਾ ਕੇ ਦੇਖ ਸਕਦੇ ਹੁੰਦੇ ਹੋ। ਮੋੜ ਲਓ ਬਈ। ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਜਿਹੜੀ ਗਾਂ ਦਿਖਾ ਰਹੇ ਹਾਂ, ਟੋਟਲ 3 ਨਗ ਦਿਖਾਉਣੇ ਆ ਤੇ ਇਹ ਤੋਂ ਬਾਅਦ ਤੁਹਾਨੂੰ ਇੱਕ ਸੂਈ ਸਵਾਈ ਗਾਂ ਦਿਖਾ ਦੂੰਗਾ। ਬਾਕੀ ਜਦੋਂ ਵੀ ਤੁਸੀਂ ਇੱਥੇ ਪਹੁੰਚੋਗੇ ਪਸ਼ੂ ਤੁਹਾਨੂੰ ਇੱਥੇ ਹੋਰ ਵੀ ਖੜੇ ਮਿਲਣਗੇ, ਕਿਉਂਕਿ ਹਰ ਰੋਜ਼ ਪਸ਼ੂ ਵਿਕਰੀ ਵਾਲੇ ਇੱਥੇ ਆਉਂਦੇ ਆ ਬਾਈ ਕੋਲ। ਮੋਨੂ ਬਾਈ, ਜਿਹੜੀ ਇਹ ਤਾਜੀ ਸੂਈ ਵੀ ਗਾਂ?
ਇਹ ਦੂਜਾ ਸੂਆ ਸੂਈ ਹੈ ਜੀ, 6 ਦੰਦ ਆ ਤੇ 10 ਕੁ ਮਿੰਟ ਪਹਿਲਾਂ ਸੂਈ ਹੈ। ਤੇ ਜਿੱਥੋਂ ਆਪਾਂ ਲਈ ਹੈ ਜੀ, ਉਹ ਬੰਦੇ ਕਹਿੰਦੇ ਪਾਈਪਰ ਦਾ ਟੀਕਾ ਭਰਾਇਆ ਵੱਛੀ ਵੀ ਨਾਨ ਸੈਕਸਡ ਤੇ ਵੱਛੀ ਇਹਨੇ ਦਿੱਤੀ ਹੈ ਤੇ ਆਪਾਂ ਤਾਂ ਖਰੀਦੀ ਹੈ ਜੀ ਗਾਂ ਇਹ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
10 ਕੁ ਮਿੰਟ ਪਹਿਲਾਂ ਸੂਈ ਹੈ, ਦੂਜਾ ਸੂਆ ਤੇ 6 ਦੰਦ ਆ ਜੀ।
ਠੀਕ ਹੈ ਬਾਈ, ਇਹਦਾ ਰੇਟ ਕੀ ਰੱਖਦੇ ਹੋ ਮੋਨੂ ਬਾਈ?
ਇਹਦਾ 1,85,000 ਜੀ।
ਰੇਟ ਦੋਸਤੋ 1,85,000 ਹੈ, ਸੂਆ ਦੂਜਾ ਤੇ 6 ਦੰਦ ਹੈ।
ਟੋਨੀ।
ਪਾਈਪਰ ਬੁੱਲ ਦੀ ਵੱਛੀ ਨੂੰ ਜਨਮ ਦਿੱਤਾ ਦੋਸਤੋ। ਨਾਰਮਲ ਗੱਲ ਹੈ, ਇਦਾਂ ਦੇ ਇਹ ਬੁੱਲ ਜਿਹੜੇ ਆਮ ਹਰੇਕ ਡਾਕਟਰ ਵੀਰ ਦੇ ਕੰਟੇਨਰ ਦੇ ਵਿੱਚ ਇਹਨਾਂ ਦਾ ਸੀਮਨ ਹੈਗਾ। ਚੰਗਾ ਰਿਕਾਰਡ ਹੈ ਪਾਈਪਰ ਬੁੱਲ ਦਾ। ਵੈੜ ਆਪ ਵੀ ਤੁਸੀਂ ਦੇਖੋ ਕਾਫੀ ਸੋਹਣੀ ਤੁਹਾਨੂੰ ਨਜ਼ਰ ਆਊਗੀ, ਬਿਊਟੀ ਵੀ ਚੰਗੀ ਹੈ, ਹਵਾਨੇ ਦੀ ਉਚਾਈ ਅੱਗੋਂ ਨੂੰ ਹਵਾਨਾ ਤੁਹਾਨੂੰ ਕਾਫੀ ਚੰਗਾ ਨਜ਼ਰ ਆਊਗਾ। ਹਜੇ 10 ਕੁ ਮਿੰਟ ਪਹਿਲਾਂ ਸੂਈ ਹੈ ਦੋਸਤੋ, ਕੁਛ ਭਲੂਣ ਨਾਲ ਹਵਾਨਾ ਹੁੰਦਾ ਥੋੜਾ ਬਹੁਤ ਥੱਲੇ ਨੂੰ, ਜਦੋਂ ਭਲੂਣ ਚੱਕ ਗਈ 10 ਕੁ ਦਿਨਾਂ ਨੂੰ ਹਵਾਨਾ ਦਾ ਰੁੱਖ ਤੁਸੀਂ ਦੇਖਿਓ ਉੱਤੋਂ ਫੁੱਲ ਭਰਿਆ ਦਿਸਦਾ, ਖੁੱਚਾਂ ਤੋਂ ਉੱਤੇ ਹੈ। ਸੋ 1,85,000 ਇਸ ਵੈੜ ਦਾ ਰੇਟ ਬਾਈ ਨੇ ਇਸ ਗਾਂ ਦਾ ਰੱਖਿਆ। ਨਗ ਅੱਜ ਤਿੰਨ ਹੀ ਦਿਖਾਉਣੇ ਸੀ, ਇਹਦੀ ਵੱਛੀ ਜ਼ਰੂਰ ਤੁਹਾਨੂੰ ਇੱਕ ਵਾਰ ਦਿਖਾ ਦੂੰਗਾ। ਸੋ ਇਹ ਦੂਜਾ ਸੂਆ ਹਜੇ ਕੁਝ ਮਿੰਟ ਪਹਿਲਾਂ ਸੂਈ ਗਾਂ ਤੁਹਾਨੂੰ ਦਿਖਾ ਰਹੇ ਹਾਂ। ਜੇਰ ਇਹਦੀ ਹਜੇ ਪੈਣ ਵਾਲੀ, ਉਹਦੀ ਬਾਈ ਵੀਡੀਓ ਪ੍ਰੋਪਰ ਬਣਾ ਕੇ ਰੱਖ ਲੂਗਾ, ਤੁਸੀਂ ਉਹ ਦੇਖ ਸਕੋਗੇ। ਬਾਕੀ ਸੰਭੀ ਵੈੜ ਸੋਹਣੀ ਹੈ ਤਾਂ ਸੰਭਿਆ ਪਸ਼ੂ ਜੇਰ ਛੇਤੀ ਪਾ ਦਿੰਦਾ। ਸੋ ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ, ਇਹਦਾ ਵੀ ਥਣ ਹੱਥੀਂ ਚਵਾਈ ਵਾਲਾ, ਇਹ ਵੱਛੀ ਹੈ ਇਹਦੇ ਨਾਲ।
ਜੰਮਦਾ ਬੱਚਾ ਚੰਗੇ ਰਿਕਾਰਡ ਦਾ ਲੈਣਾ ਹੋਵੇ ਤਾਂ ਆਪਾਂ ਨੂੰ ਪਤਾ ਉਹਦੀ ਕੀਮਤ ਚੰਗੀ ਜੰਮਦੇ ਦੀ ਭਰਨੀ ਪੈਂਦੀ ਹੈ ਅੱਜ ਦੇ ਟਾਈਮ 'ਚ, ਤੇ 1.5 ਸਾਲ 'ਚ ਕਰਮਾਂ ਵਾਲੀਆਂ ਨਾਲ ਗਾਵਾਂ ਬਣ ਜਾਂਦੀਆਂ। ਸੋ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਪਹਿਲੀ ਵਾਰੀ ਮੇਰੇ ਖਿਆਲ 'ਚ ਜਾਂ ਦੂਜੀ ਵਾਰ ਉੱਠਣ ਦੀ ਕੋਸ਼ਿਸ਼ ਕਰ ਰਹੀ ਹੋਣੀ ਵੱਛੀ, ਕਿਉਂਕਿ ਹਜੇ ਇਹ ਦਾ ਜਨਮ ਹੀ ਕੁਝ ਮਿੰਟ ਪਹਿਲਾਂ ਹੋਇਆ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।